ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਗੌੜੀ ਰਾਗ ਵਿੱਚ ਭਗਤ ਜੀ ਦੀ ਬਾਣੀ ਚੱਲ ਰਹੀ ਹੈ। ਭਗਤ ਜੀ ਦੇ ਦਸ ਸ਼ਬਦ ਕੱਲ੍ਹ ਸੰਪੂਰਨ ਹੋਏ ਸੀ, ਜੋ ਆਪਣੀ ਰਸਨਾ ਤੋਂ ਭਗਤ ਜੀ ਬਚਨ ਕਰਦੇ ਹੋਏ ਤਿੰਨ ਸੌ ਪੱਚੀ ਅੰਗ ਤੇ ਭਗਤ ਜੀ ਦੇ ਸ਼ਬਦ ਸੁਭਾਇਮਾਨ ਹਨ। ਆਪਣੀ ਰਸਨਾ ਤੋਂ ਭਗਤ ਕਬੀਰ ਜੀ ਬਚਨ ਕਰਦੇ ਹਨ ਜੀ। ਗੌੜੀ ਕਬੀਰ ਜੀ ਉਪਜੈ ਨਿਪਜੈ ਨਿਪਜ ਸਮਾਈ, ਨੈਣੋ ਦੇਖਤ ਇਹੋ ਜਗ ਜਾਈ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਆਪਣੀ ਰਸਨਾ ਤੋਂ ਆਈਏ ਸ਼ਬਦ ਬਿਆਨ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਭਗਤ ਜੀ ਬਚਨ ਕਰਦੇ ਹਨ, ਉਪਜੈ ਨਿਪਜੈ ਨਿਪਜ ਸਮਾਈ, ਨੈਣੋ ਦੇਖਤ ਇਹੋ ਜਗ ਜਾਈ। ਵੈਰਾਗਮਈ ਸ਼ਬਦ ਭਗਤ ਜੀ ਉਚਾਰਨ ਕਰਦੇ ਹਨ, ਜਿਹੜਾ ਕਿ ਆਮ ਆਪਾਂ ਵੈਰਾਗਮਈ ਸਮਾਗਮਾਂ ਤੇ ਸ਼ਬਦ ਪੜ੍ਹੇ ਜਾਂਦੇ ਹਨ। ਭਗਤ ਜੀ ਬਚਨ ਕਰਦੇ ਹਨ, ਕਹਿੰਦੇ ਇਹ ਮਨੁੱਖ ਉਹ ਪਰਮਾਤਮਾ ਦੇ ਹੁਕਮ ਦੇ ਵਿੱਚ ਪੈਦਾ ਹੁੰਦਾ ਹੈ। ਪਿਤਾ ਦੀ ਰਕਤ ਬਿੰਦ ਤੋਂ ਉਹ ਪਰਮੇਸ਼ਰ ਨੂੰ ਪੈਦਾ ਕਰਦਾ ਹੈ। ਸਾਧ ਸੰਗਤ ਜੀਓ, ਮਨੁੱਖ ਜੰਮਦਾ ਹੈ, ਸ੍ਰਿਸ਼ਟੀ ਵਿੱਚ ਪੈਦਾ ਹੁੰਦਾ ਹੈ, ਉਪਜ ਜਾਂਦਾ ਹੈ ਤੇ ਨਿਪ ਜਾਂਦਾ ਹੈ।
ਸਾਧ ਸੰਗਤ ਜੀਓ, ਜੰਮਦਾ ਹੈ ਤਾਂ ਮਰ ਜਾਂਦਾ ਹੈ, ਉਹ ਮਾਲਕ ਦੇ ਹੁਕਮ ਦੇ ਵਿੱਚ ਹੀ ਦਾ ਜਨਮ ਹੁੰਦਾ ਹੈ ਤੇ ਮਾਲਕ ਦੇ ਹੁਕਮ ਦੇ ਵਿੱਚ ਹੀ ਨਿਪਟ ਜਾਂਦਾ ਹੈ, ਖਤਮ ਹੋ ਜਾਂਦਾ ਹੈ। ਭਗਤ ਜੀ ਬਚਨ ਕਰਦੇ ਹਨ ਕਿ ਪਿਤਾ ਦੀ ਰਕਤ ਬਿੰਦ ਤੋਂ ਮਾਂ ਦੇ ਗਰਭ ਵਿੱਚ ਸਰੀਰ ਬਣਦਾ ਹੈ, ਮਨੁੱਖ ਜਿਹੜਾ ਪੈਦਾ ਹੁੰਦਾ ਹੈ ਅਤੇ ਪੈਦਾ ਹੋਣ ਤੇ ਜੋ ਸਮਾਂ ਪਾ ਕੇ ਮ੍ਰਿਤੂ ਵੀ ਹੋ ਜਾਂਦਾ ਹੈ। ਸੰਸਾਰ ਆਵਣ ਜਾਣ ਹੈ, ਭਾਵ ਕਿ ਸੰਸਾਰ ਸ੍ਰਿਸ਼ਟੀ ਜਿਹੜੀ ਹੈ, ਭਗਤ ਜੀ ਕਹਿੰਦੇ ਇੱਥੇ ਕੋਈ ਆਉਂਦਾ ਹੈ, ਕੋਈ ਜਾਂਦਾ ਹੈ, ਖੇਲ ਹੈ ਪ੍ਰਮਾਤਮਾ ਦਾ, ਕੋਈ ਉਪਜ ਜਾਂਦਾ, ਪੈਦਾ ਹੋ ਜਾਂਦਾ ਹੈ, ਕੋਈ ਮਰ ਜਾਂਦਾ ਹੈ। ਨੈਣੋਂ ਦੇਖਤ ਇਹੋ ਜਗ ਜਾਈ। ਭਗਤ ਜੀ ਕਹਿੰਦੇ ਅੱਖਾਂ ਦੇ ਨਾਲ ਦੇਖਦਿਆਂ ਤੱਕਦਿਆਂ ਕਹਿੰਦੇ ਜਗਤ ਜਿਹੜਾ ਹੈ ਉਹ ਮਰ ਰਿਹਾ ਹੈ, ਕੋਈ ਆ ਰਿਹਾ, ਕੋਈ ਜਾ ਰਿਹਾ, ਜਗ ਜਾਈ। ਜਗਤ ਜਿਹੜਾ ਹੈ ਸ੍ਰਿਸ਼ਟੀ ਦੇ ਜੀਵ ਹਨ, ਆਉਂਦੇ ਜਾਂਦੇ ਹਨ। ਲਾਜ ਨ ਮਰੋ ਅਹੋ ਘਰ ਮੇਰਾ, ਅੰਤ ਕੀ ਬਾਰ ਨਹੀਂ ਕਛ ਤੇਰਾ। ਭਗਤ ਜੀ ਕਹਿੰਦੇ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਲਾਜ ਆਉਣੀ ਚਾਹੀਦੀ ਹੈ। ਸਾਨੂੰ ਜੀਵਾਂ ਨੂੰ ਕਹਿ ਰਹੇ ਨੇ ਭਗਤ ਜੀ, ਕਹਿੰਦੇ ਜਿਹੜੇ ਘਰ ਨੂੰ ਭਾਈ ਤੂੰ ਆਪਣਾ ਘਰ ਸਮਝਦਾ, ਤੈਨੂੰ ਕਹਿਣ ਲੱਗਿਆ ਸ਼ਰਮ ਆਉਣੀ ਚਾਹੀਦੀ, ਉਹ ਤੇਰਾ ਘਰ ਨਹੀਂ ਹੈ। ਲਾਜ ਕਹਿੰਦੇ ਨੇ ਸ਼ਰਮ ਨੂੰ। ਕਈ ਬਜ਼ੁਰਗ ਲਾਜ ਵੀ ਕਹਿ ਦਿੰਦੇ ਨੇ, ਕਹਿੰਦੇ ਲਾਜ ਆਉਣੀ ਚਾਹੀਦੀ ਹੈ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਇੱਥੇ ਭਗਤ ਜੀ ਜੀਵਾਂ ਨੂੰ ਕਹਿ ਰਹੇ ਹਨ, ਕਹਿੰਦੇ ਭਾਈ ਜਿਹੜੇ ਘਰ ਨੂੰ ਤੂੰ ਆਪਣਾ ਸਮਝਦਾ, ਲਾਜ ਨਾ ਮਰੋ ਕਹੋ ਘਰ ਮੇਰਾ। ਕਹਿੰਦੇ ਲਾਜ ਨਾਲ ਮਰ ਜਾਣਾ ਚਾਹੀਦਾ, ਘਰ ਤੇਰਾ ਨਹੀਂ ਹੈ। ਅੰਤ ਕੀ ਬਾਰ ਨਹੀਂ ਕਛ ਤੇਰਾ। ਕਹਿੰਦੇ ਅੰਤ ਵੇਲੇ ਤੇਰਾ ਇਹ ਨਹੀਂ, ਸਭ ਕੁਛ ਪਰਾਇਆ ਬਣ ਜਾਣਾ। ਜਦੋਂ ਤੇਰੀ ਮੌਤ ਆਉਣੀ ਹੈ, ਤੂੰ ਸਰੀਰ ਕਰਕੇ ਮਰਨਾ। ਜਿਹਨੂੰ ਚੀਜ਼ਾਂ ਨੂੰ ਤੂੰ ਆਪਣੇ ਸਮਝਦਾ ਹੈ, ਜਿਹੜੇ ਘਰ ਨੂੰ ਤੂੰ ਆਪਣਾ ਬਣਾਉਂਦਾ, ਘਰ ਹੀ ਨਹੀਂ ਇੱਥੇ ਹਰ ਚੀਜ਼ ਨੂੰ ਅਸੀਂ ਆਪਣਾ ਸਮਝਦੇ ਹਾਂ। ਸ੍ਰਿਸ਼ਟੀ ਵਿੱਚ ਜਿੰਨੀਆਂ ਚੀਜ਼ਾਂ ਨੂੰ, ਵਸਤੂਆਂ ਤੋਂ ਲੈ ਕੇ ਜੀਵਾਂ ਤੱਕ ਸਾਰਾ ਕੁਝ ਹੀ ਅਸੀਂ ਆਪਣਾ ਬਣਾਈ ਫਿਰਦੇ ਹਾਂ ਕਿ ਸਭ ਕੁਝ ਸਾਡਾ ਹੈ। ਭਗਤ ਜੀ ਕਹਿੰਦੇ ਸਾਨੂੰ ਲਾਜ ਆਉਣੀ ਚਾਹੀਦੀ ਹੈ, ਇੱਥੇ ਤਾਂ ਘਰ ਵੀ ਤੇਰਾ ਨਹੀਂ ਹੈ, ਉਹਦੇ ਵਿੱਚ ਰਹਿਣ ਵਾਲੇ ਜੀਵ ਜਿਹੜੇ ਹਨ, ਪਰਿਵਾਰ ਹੈ, ਉਹ ਵੀ ਤੇਰਾ ਨਹੀਂ, ਇੱਕ ਦਿਨ ਉਹਨਾਂ ਨੂੰ ਵੀ ਛੱਡ ਕੇ ਜਾਣਾ, ਕਰਮ ਰਿਸ਼ਤੇ ਹਨ।
ਉੱਥੇ ਵਸਤੂਆਂ, ਜਾਇਦਾਦ, ਮਾਇਆ ਸਭ ਕੁਛ ਇੱਥੇ ਤਿਆਰ, ਸਭ ਕੁਛ ਰਹਿ ਜਾਣਾ, ਸ੍ਰਿਸ਼ਟੀ ਦੇ ਵਿੱਚ ਹੀ ਛੱਡਣਾ ਪੈਣਾ ਹੈ। ਇਹ ਸ੍ਰਿਸ਼ਟੀ ਦੇ ਵਿੱਚੋਂ ਕੋਈ ਵੀ ਚੀਜ਼ ਸੱਚ ਨਹੀਂ ਹੈ, ਨਾਸਵੰਤ ਸੰਸਾਰ ਹੈ, ਇੱਥੇ ਸਭ ਕੁਛ ਨਾਸ ਹੋਣ ਵਾਲਾ ਹੈ। ਇਸ ਕਰਕੇ ਸਭ ਕੁਛ ਪਰਾਇਆ ਹੋ ਜਾਣਾ। ਜਦੋਂ ਤੈਨੇ ਆ ਤੇਰੇ ਸਰੀਰ ਨੇ ਮਰਨਾ, ਇਹ ਸਭ ਕੁਛ ਪਰਾਇਆ ਹੋ ਜਾਣਾ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਅੱਗੇ ਬਚਨ ਕਰਦੇ ਹਨ ਜੀ, ਅਣਕ ਜਤਨ ਕਰ ਕਾਇਆ ਪਾਲੀ, ਮਰਤੀ ਮਾਰ ਅਗਨ ਸੰਗ ਜਾਲੀ। ਭਗਤ ਜੀ ਬਚਨ ਕਰਦੇ ਨੇ, ਕਹਿੰਦੇ ਅਨੇਕਾਂ ਹੀ ਯਤਨ ਕਰਕੇ, ਕੰਮ ਕਰਕੇ ਅਸੀਂ ਕਾਇਆ ਦੀ ਪਾਲਣਾ ਕਰਦੇ ਹਾਂ, ਸਰੀਰ ਨੂੰ ਪਾਲਦੇ ਹਾਂ, ਦਿਨਾਂ ਪ੍ਰਤੀ, ਉਮਰਾਂ ਪ੍ਰਤੀ। ਕਹਿੰਦੇ ਕਿੰਨੇ ਯਤਨ ਕਰਦੇ ਹਾਂ, ਕਈ ਧੰਦੇ ਕੰਮ ਅਸੀਂ ਕਰਦੇ ਹਾਂ ਜ਼ਿੰਦਗੀ ਵਿੱਚ, ਉਹਦਾ ਕੋਈ ਹੋਰ ਕਾਰਨ ਤਾਂ ਨਹੀਂ ਹੈ ਲਾਭ, ਇਸ ਪੇਟ ਵਾਸਤੇ, ਸਰੀਰ ਵਾਸਤੇ ਕਰਦੇ ਹਾਂ ਕੰਮ ਧੰਦੇ, ਕਿ ਭੁੱਖ ਜਿਹੜੀ ਹੈ, ਭੋਜਨ ਸਾਨੂੰ ਪ੍ਰਾਪਤ ਹੋਏ। ਕਹਿੰਦੇ ਇਸ ਕਰਕੇ ਅਨੇਕਾਂ ਹੀ ਯਤਨ ਕਰਕੇ ਇਸ ਕਾਇਆ ਦੀ, ਸਰੀਰ ਦੀ ਪਾਲਣਾ ਕੀਤੀ। ਮਰਤੀ ਬਾਰ ਅਗਨ ਸੰਗ ਜਾਲੀ। ਕਹਿੰਦੇ ਜਦੋਂ ਸਰੀਰ ਨੇ ਮਰਨਾ, ਭਗਤ ਜੀ ਕਹਿੰਦੇ ਇਹ ਦੇਹ ਨੂੰ ਜਿਹੜੀ ਇਹ ਕਾਇਆ ਜਿਹੜੀ ਇਹਨੂੰ ਅਗਨ ਵਿੱਚ ਸਾੜ ਦਿੱਤਾ ਜਾਣਾ। ਜਦੋਂ ਸਰੀਰ ਮਰਨਾ ਹੈ ਕਾਇਆ ਨੇ, ਭਗਤ ਜੀ ਕਹਿੰਦੇ ਇਹਨੂੰ ਅੱਗ ਲਾ ਕੇ ਸਾੜ ਦਿੱਤਾ ਜਾਂਦਾ। ਚੋਆ ਚੰਦਨ ਮਰਦਨ ਅੰਗਾ, ਸੋ ਤਨ ਜਲੈ ਕਾਠ ਕੇ ਸੰਗਾ। ਕਹਿੰਦੇ ਜਿਹੜੇ ਸਰੀਰ ਤੇ, ਜਿਹੜੀ ਦੇਹ ਤੇ, ਕਾਇਆ ਤੇ ਤੂੰ ਚੰਦਨ ਲਾਂਦਾ ਸੀ, ਸੁਗੰਧੀਆਂ ਲਾ ਕੇ ਸ਼ਿੰਗਾਰਦਾ ਸੀ ਇਹ ਸਰੀਰ ਨੂੰ, ਚੋਆ ਚੰਦਨ ਵਰਗੀਆਂ ਸੁਗੰਧੀਆਂ ਅਤਰ, ਕਹਿੰਦੇ ਸੋ ਤਨ ਜਲੇ ਕਾਠ ਕੈ ਸੰਗਾ। ਕਹਿੰਦੇ ਜਿੰਨਾ ਕੁਝ ਮਰਜ਼ੀ ਲਾਈ ਜਾ, ਕਹਿੰਦੇ ਇਹਨੂੰ ਆਤਰ ਚੰਦਨ ਲਾਂਦਾ ਸੀ, ਸੋ ਤਨ ਜਦੋਂ ਮਰਦਾ ਤਨ, ਭਗਤ ਜੀ ਕਹਿੰਦੇ ਉਹ ਲੱਕੜਾਂ ਦੇ ਵਿੱਚ ਰੱਖ ਕੇ ਸਾੜ ਦਿੱਤਾ ਜਾਂਦਾ ਹੈ। ਕਹਿੰਦੇ ਲੱਕੜਾਂ ਦੀ ਤਰ੍ਹਾਂ ਇਹ ਸਰੀਰ ਸੜ ਜਾਂਦਾ, ਸਵਾਹ ਹੋ ਜਾਂਦਾ। ਓ ਕਬੀਰੋ ਸੁਨੋ ਰੇ ਗੁਣੀਆ, ਬਿਨ ਸਗੋ ਰੂਪ ਦੇਖਾ ਸਭ ਦੁਨੀਆ। ਅਖੀਰਲੀਆਂ ਤੁਕਾਂ ਵਿੱਚ ਭਗਤ ਕਬੀਰ ਜੀ ਬਚਨ ਕਰਦੇ ਹਨ, ਹੇ ਕਬੀਰ ਸੁਨੋ, ਸੁਣਨਾ ਕਰੋ। ਕਹਿੰਦੇ ਕਬੀਰ ਜੀ ਉਹ ਸੁਣਨਾ ਕਰੋ, ਸੁਨੋ ਰੇ ਗੁਣੀਆਂ। ਕਹਿੰਦੇ ਸੰਸਾਰ ਸ੍ਰਿਸ਼ਟੀ ਦੇ ਵਿੱਚ ਬਿਨ ਸੈਗੋ ਰੂਪ ਦੇਖੇ ਸਭ ਦੁਨੀਆ। ਭਗਤ ਜੀ ਕਹਿੰਦੇ ਅਨੇਕਾਂ ਹੀ ਰੂਪ ਜਾਂਦੇ ਦੇਖੇ, ਕਹਿੰਦੇ ਬਿਨਾਂ ਇਹ ਸ੍ਰਿਸ਼ਟੀ ਦੇ ਵਿੱਚ, ਦੁਨੀਆ ਦੇ ਵਿੱਚ ਬਿਨਸੈ ਕੋ ਰੂਪ, ਨੇਕਾਂ ਹੀ ਰੂਪ। ਕਹਿੰਦੇ ਨੇਕਾਂ ਹੀ ਜੀਵ, ਨੇਕਾਂ ਹੀ ਰੂਪ ਦੇਖਣਾ ਕੀਤੇ, ਜਿਹੜੇ ਕੀ ਦੁਨੀਆ ਤੋਂ ਚਲੇ ਗਏ। ਸਭ ਦੇਖੀ ਸਭ ਦੁਨੀਆ। ਕਹਿੰਦੇ ਦੁਨੀਆ ਦੇ ਵਿੱਚ, ਸ੍ਰਿਸ਼ਟੀ ਵਿੱਚ ਨੇਕਾਂ ਹੀ ਤੱਕ ਲਏ, ਅੱਖਾਂ ਨਾਲ ਦੇਖ ਲਏ ਜਾਂਦੇ ਹੋਏ। ਕਹਿੰਦੇ ਸੰਸਾਰ ਜਿਹੜਾ ਨਾਸਵਾਨ ਹੈ ਭਾਈ। ਗਉੜੀ ਕਬੀਰ ਜੀ, ਇੱਥੇ ਅਗਲਾ ਸ਼ਬਦ ਭਗਤ ਜੀ ਆਰੰਭ ਕਰਦੇ ਹਨ, ਇਸ ਸ਼ਬਦ ਸੰਪੂਰਨ ਹੁੰਦਾ। ਬਾਰ੍ਹਵੇਂ ਸ਼ਬਦ ਵਿੱਚ ਭਗਤ ਜੀ ਬਚਨ ਕਰਦੇ ਹਨ, ਅਵਰ ਮੂਏ ਕਿਆ ਰੋਸ ਕਰੀਜੈ, ਉਹ ਕੀਜੇ ਜੋ ਆਪਣ ਜੀਜੈ। ਭਗਤ ਜੀ ਕਹਿੰਦੇ ਭਾਈ ਦੂਜਿਆਂ ਤੇ ਮਰਨ ਤੇ ਕਾਹਦਾ ਸੋਗ ਕਰਦਾ? ਕਬੀਰ ਜੀ ਕਹਿ ਰਹੇ ਹਨ, ਕਹਿੰਦੇ ਦੂਜਾ ਕੋਈ ਮਰਦਾ, ਜਦੋਂ ਅਸੀਂ ਜਾਂਦੇ ਹਾਂ ਨਾ ਸੋਗ ਕਰਨ, ਹਰਕ ਕਰਨ ਜਾਂਦੇ ਹਾਂ, ਅਗਲੇ ਦੇ ਘਰ ਜਾ ਕੇ ਸੋਗ ਕਰ ਆਈਏ, ਜਾ ਕੇ ਹਰਕ ਕਰ ਆਈਏ, ਵਿਧੀ ਬਣੀ ਹੈ ਸਾਡੀ। ਪਰ ਅਸੀਂ ਭੁੱਲ ਜਾਂਦੇ ਹਾਂ ਕਿ ਅਸੀਂ ਕਾਹਦਾ ਸੋਗ ਹਰਕ ਕਰਦੇ ਹਾਂ। ਅਵਰ ਮੂਏ ਕਿਆ ਸੋਗ ਕਰੀਜੈ। ਕਹਿੰਦੇ ਹੋਰਨਾਂ ਦੇ ਮਰਨ ਤੇ ਕਾਹਦਾ ਸੋਗ ਹੈ? ਭਗਤ ਜੀ ਕਹਿੰਦੇ ਸੋਗ ਤਾਂ ਤਾਂ ਕਰੀਏ ਜੇ ਅਸੀਂ ਜਾਣਾ ਨਹੀਂ ਹੈ। ਕਹਿੰਦੇ ਸੋਗ ਤਾਂ ਤਾਂ ਬਣਦਾ ਸਾਡਾ ਕਰਨਾ ਜੇ ਅਸੀਂ ਸਥਿਰ ਰਹਿਣਾ ਹੈ। ਕਿ ਕੋਈ ਮਰ ਗਿਆ ਉਹਦਾ ਸੋਗ ਕਰ ਆਈਏ, ਕਹਿੰਦੇ ਇਹ ਤਾਂ ਝੂਠ ਹੈ। ਕਹਿੰਦੇ ਤਉ ਕੀਜੈ ਜੋ ਆਪਣ ਜੀਜੈ। ਕਹਿੰਦੇ ਤਾਂ ਕਰਨਾ ਬਣਦਾ ਭਗਤ ਜੀ ਕਹਿੰਦੇ ਜੇ ਆਪ ਜੀਂਦੇ ਰਵਾਂਗੇ, ਜੀਜੇ ਤੋਂ ਭਾਵ ਜੀਂਦੇ ਰਹਿਣਾ। ਭਗਤ ਜੀ ਕਹਿੰਦੇ ਤਾਂ ਸੋਗ ਬਣਦਾ ਜੇ ਅਸੀਂ ਜੀਂਦੇ ਰਹਿਣਾ ਹੋਵੇ, ਅਸੀਂ ਵੀ ਮਰਨਾ ਇੱਕ ਦਿਨ ਜਾਣਾ ਹੈ। ਭਗਤ ਜੀ ਕਹਿੰਦੇ ਫਿਰ ਸੋਗ ਤਾਂ ਬਣਦਾ ਨਹੀਂ। ਕਹਿੰਦੇ ਉਹਦਾ ਹੁਕਮ ਹੈ, ਉਹਦਾ ਭਾਣਾ ਹੈ, ਉਹਨੂੰ ਮੰਨਣਾ ਪਵੇਗਾ। ਕਹਿੰਦੇ ਅਸੀਂ ਸੋਗ ਕਰਨ ਬਹਿ ਜਾਂਦੇ ਹਾਂ, ਉਹ ਕੁਰਲਾਣ ਬਹਿ ਜਾਂਦੇ ਹਾਂ। ਕਹਿੰਦੇ ਜੇ ਆਪ ਨਾ ਮਰਨਾ ਹੋਵੇ ਤਾਂ ਬਣਦਾ। ਮੈਂ ਨਾ ਮਰੋ ਮਰਬੋ ਸੰਸਾਰਾ। ਅੱਗੇ ਉਦਾਹਰਣ ਦਿੰਦੇ ਭਗਤ ਜੀ ਕੇਂਦਰੀ ਭਾਵ ਰਹਾਉ ਦੀ ਪੰਕਤੀ ਚ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਦਰਸਾਉਂਦੇ ਹਨ। ਕਹਿੰਦੇ ਪਰ ਮੈਂ ਨਹੀਂ ਮਰਨਾ। ਕਹਿੰਦੇ ਮੈਨੂੰ ਮੇਰਾ ਪਿਆਰਾ ਮਿਲ ਗਿਆ, ਉਹਨੇ ਮੈਨੂੰ ਜੀਂਦਿਆਂ ਕਰਤਾ। ਮੈਂ ਨਾ ਮਰੋ ਮਰਬੋ ਸੰਸਾਰਾ। ਕਹਿੰਦੇ ਮੈਂ ਮੇਰੀ ਆਤਮਾ ਜਿਹੜੀ ਹੈ, ਮੈਂ ਮੈਂ ਨੂੰ ਤਾਂ ਮਾਰ ਲਿਆ, ਮੇਰੀ ਆਤਮਾ ਸਰਜੀਤ ਹੋ ਗਈ, ਸੰਸਾਰ ਮਰ ਜਾਵੇਗਾ ਪਰ ਆਤਮਾ ਸ੍ਰੀ ਉਹ ਨਹੀਂ ਮਰੇਗੀ। ਸਰੀਰ ਮਰਦੇ ਹਨ, ਆਤਮਾ ਨਹੀਂ ਮਰਦੀ। ਇਹ ਚੇਤੇ ਰਹਿਣਾ ਚਾਹੀਦਾ ਸਾਨੂੰ। ਸਰੀਰ ਕਰਕੇ ਅਸੀਂ ਜੀਵ ਮਰਦੇ ਹਾਂ। ਜੇ ਕੋਈ ਕਹੇ ਕਿ ਆਤਮਾ ਆਤਮਾ ਨਹੀਂ ਮਰਦੀ, ਮਨਮੁਖਾਂ ਦੀ ਆਤਮਾ ਸਰੀਰ ਵਿੱਚ ਹੀ ਮਰ ਜਾਂਦੀ ਹੈ। ਜਿਹੜਾ ਮਨਮੁਖ ਆਦਮੀ ਹੈ ਸਤਿਗੁਰੂ ਜੀ ਕਹਿੰਦੇ, ਭਗਤ ਜੀ ਕਹਿੰਦੇ, ਉਹ ਤਾਂ ਸਰੀਰ ਵਿੱਚ ਹੀ ਮਰਿਆ ਤੁੱਲ ਹੈ, ਉਹ ਰੋਜ਼ ਮਰਦਾ ਇੱਕ ਇੱਕ ਤਿਲ ਤੇ, ਇੱਕ ਤਿਲ ਆਤਮਾ ਮਰਦੀ ਹੈ। ਭਗਤ ਜੀ ਕਹਿੰਦੇ ਕਹਿੰਦੇ ਮੈਂ ਨਾ ਮਰਬੋ ਮਰੋ ਮਰਬੋ ਸੰਸਾਰਾ ਮੈਂ, ਤੇ ਮਰਨਾ ਨਹੀਂ, ਆਤਮਾ ਜਿਹੜੀ ਹੈ ਸਰਜੀਤ ਹੋ ਚੁੱਕੀ। ਅਬ ਮੋਏ ਮਿਲਿਓ ਹੈ ਜਗ ਜੀਵਨ ਹਾਰਾ, ਜੇ ਵਾਲਨ ਹਾਰਾ। ਭਗਤ ਜੀ ਕਹਿੰਦੇ ਜਿਹੜਾ ਜਿਉਂਦਿਆਂ ਕਰਦਾ ਉਹ ਮਿਲ ਪਿਆ। ਕਹਿੰਦੇ ਅਬ ਮੈਨੂੰ ਹੁਣ ਮੈਨੂੰ ਹਰੀ ਮਿਲ ਪਿਆ, ਜੀ ਵਾਲਣ ਹਾਰਾ ਪ੍ਰਭੂ ਮਿਲ ਪਿਆ। ਕਹਿੰਦੇ ਪ੍ਰਮਾਤਮਾ ਦੇ ਨਾਲ ਮੇਰੀ ਆਤਮਾ ਦਾ ਮੇਲ ਹੋ ਗਿਆ। ਕਹਿੰਦੇ ਅਬ ਮੋਹਿ ਮਿਲਿਓ ਹੈ ਜੀ ਵਾਲਣ ਹਾਰਾ, ਜਿਹੜਾ ਜਿਉਂਦਿਆਂ ਕਰਦਾ ਨਾ, ਆਤਮਾ ਨੂੰ ਸਰਜੀਤ ਕਰਦਾ, ਉਹਦੀ ਪ੍ਰਾਪਤੀ ਹੋ ਗਈ ਹੈ ਪ੍ਰਭੂ ਦੀ। ਕਹਿੰਦੇ ਹੁਣ ਮੈਨੂੰ ਡਰ ਨਹੀਂ ਹੈ ਮਰਨ ਦਾ, ਹੁਣ ਡਰ ਭਉ ਨਹੀਂ ਹੈ ਜਮਾਂ ਦਾ, ਹੁਣ ਡਰ ਭਉ ਨਹੀਂ ਹੈ ਕਿ ਮੇਰੀ ਦੇਹ ਮਰ ਜਾਵੇਗੀ। ਇਹਨੂੰ ਪਤਾ ਲੱਗ ਚੁੱਕਾ ਹੈ ਕਿ ਹਰੀ ਦੇ ਨਾਲ ਜਿਹੜਾ ਜਿਉਂਦਿਆਂ ਕਰਦਾ ਉਹ ਆਤਮਾ ਨੂੰ ਸਰਜੀਤ ਕਰ ਚੁੱਕਾ ਹੈ। ਕਹਿੰਦੇ ਇਸ ਕਰਕੇ ਸਰੀਰ ਭਾਵੇਂ ਮਰ ਜਾਵੇ, ਆਤਮਾ ਨਹੀਂ ਮਰੇਗੀ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਹਨ, ਆ ਦੇਹੀ ਪਰਮਲ ਮੋਕੰਦਾ। ਭਗਤ ਜੀ ਕਹਿੰਦੇ ਦੇਹੀ ਜਿਹੜੀ ਹੈ ਪਰਮਲ ਹੈ। ਭਗਤ ਜੀ ਕਹਿੰਦੇ ਦੇਹੀ ਜਿਹੜੀ ਹੈ ਇਹਨੇ ਤਾਂ ਮਰਨਾ ਹੈ ਇੱਕ ਦਿਨ, ਤਾਂ ਸੁਖ ਬਿਨਸੇ ਪਰਮਾਨੰਦਾ। ਅਸੀਂ ਦੇਹ ਦੇ ਵਿੱਚੋਂ ਸੁੱਖ ਭਾਲਦੇ ਹਾਂ, ਸੰਸਾਰੀ ਜਿਹੜੇ ਸੰਸਾਰੀ ਸੰਸਾਰ ਦੇ ਕੰਮਾਂ ਵਿੱਚੋਂ, ਮੋਹ ਦੇ ਵਿੱਚੋਂ ਸੁੱਖ ਭਾਲਦੇ ਹਾਂ, ਪਰ ਇਹ ਸੰਸਾਰ ਤਾਂ ਸਭ ਕੁਝ ਨਾਸਵਾਨ ਹੈ। ਸ੍ਰਿਸ਼ਟੀ ਦੇ ਵਿੱਚ ਕੋਈ ਚੀਜ਼ ਨਹੀਂ ਜਿਹੜੀ ਨਾਸਵਾਨ ਨਾ ਹੋਵੇ। ਦੇਹੀ ਪਰਮਲ ਮਹਿ ਕੰਦਾ, ਤਾਂ ਸੁਖ ਬਿਨਸੇ ਪਰਮਾਨੰਦਾ। ਕਹਿੰਦੇ ਇੱਕੋ ਹੀ ਪਰਮਾਤਮਾ ਸੁਖ ਪਰਮਾਨੰਦ ਪਰਮੇਸ਼ਰ ਜਿਹੜਾ ਉਹ ਸੁੱਖ ਦੇਣ ਵਾਲਾ ਹੈ, ਨਹੀਂ ਤੇ ਸੰਸਾਰੀ ਸੁੱਖ ਬਿਨਸ ਜਾਂਦੇ ਹਨ, ਖਤਮ ਹੋ ਜਾਂਦੇ ਹਨ। ਵਾਟਾ ਏਕ ਪੰਚ ਪਨਹਾਰੀ, ਵਾਟਾ ਕਹਿੰਦੇ ਹਨ ਛੋਟੇ ਖੂਹ ਨੂੰ। ਇਹ ਸੰਸਕ੍ਰਿਤੀ ਦਾ ਲਫ਼ਜ਼ ਹੈ ਕੂ ਕੂ ਕੂਆ ਕਹਿੰਦੇ ਹਨ ਖੂਹ ਨੂੰ, ਖੂਹ ਜਿਹੜਾ ਹੁੰਦਾ ਉਹਨੂੰ ਕੂਆ ਕਹਿੰਦੇ ਹਨ। ਸੰਸਕ੍ਰਿਤੀ ਦਾ ਲਫ਼ਜ਼ ਹੈ ਕੁਵਾਟਾ। ਭਗਤ ਜੀ ਕਹਿੰਦੇ ਜਿਵੇਂ ਇੱਕ ਸਰੀਰ ਖੂਹ ਦੀ ਤਰ੍ਹਾਂ ਦੇ ਵਿੱਚ ਪੰਜ ਇੰਦਰੇ ਜਿਹੜੇ ਹਨ ਉਹ ਪੰਜ ਟਿੰਡਾਂ ਹਨ। ਟੁੱਟੀ ਲਾਜ ਭਰੀ ਮਤ ਹਾਰੀ, ਟੁੱਟੀ ਲਾਜ ਭਰੇ ਮਤ ਹਾਰੀ। ਭਗਤ ਜੀ ਕਹਿੰਦੇ ਇਹ ਲੱਜ ਜਿਹੜੀ ਹੈ ਨਾ ਉਹ ਟੁੱਟ ਗਈ, ਕਹਿੰਦੇ ਮੱਤ ਜਿਹੜੀ ਉਹ ਹਾਰ ਗਈ। ਕਹੋ ਕਬੀਰ ਇੱਕ ਬੁੱਧ ਵਿਚਾਰੀ, ਨਾ ਕੁਵਾਟਾ ਨਾ ਪਨਹਾਰੀ।
ਕਹਿੰਦੇ ਕਬੀਰ ਸਾਹਿਬ ਜੀ ਕਹਿੰਦੇ, ਹੇ ਕਬੀਰ, ਇਹ ਬੁੱਧ ਦੇ ਨਾਲ ਮੈਂ ਵਿਚਾਰ ਕਰਦਾ ਹਾਂ, ਨਾ ਉਹ ਕੁਵਾਟਾ ਨਾ ਪਨਹਾਰੀ। ਕਹਿੰਦੇ ਇਹ ਇੱਕ ਛੱਲ ਸੀ, ਕਹਿੰਦੇ ਇੰਦਰਿਆਂ ਦਾ ਛੱਲ ਸੀ। ਕਹਿੰਦੇ ਜਦੋਂ ਸੋਝੀ ਹੋਈ, ਸੂਝ-ਬੂਝ ਹੋਈ ਤੇ ਪਤਾ ਲੱਗ ਗਿਆ, ਕਹਿੰਦੇ ਨਾ ਇੰਦਰਿਆਂ ਦੇ ਵਿੱਚੋਂ ਸੁੱਖ ਮਿਲਦਾ, ਕਹਿੰਦੇ ਨਾ, ਕਹਿੰਦੇ ਉਹ ਖੂਹ ਜਿਹੜਾ ਸਰੀਰ ਰੂਪੀ ਖੂਹ, ਉਹਦੇ ਵਿੱਚ ਔਗਣਾ ਰੂਪੀ ਇੰਦਰੇ ਕਰਮ ਕਮਾਉਂਦੇ ਹਨ। ਕਹਿੰਦੇ ਜਦੋਂ ਸ਼ੁਭ ਗੁਣ ਧਾਰਨ ਕਰਦਾ ਮਨੁੱਖ, ਕਹਿੰਦੇ ਉਹ ਮਾੜੀ ਮੱਤ ਜਿਹੜੀ ਉਹ ਨਾਸ ਹੋ ਜਾਂਦੀ ਹੈ, ਸ਼ੁਭ ਗੁਣਾਂ ਰੂਪੀ ਟਿੰਡਾਂ ਜਿਹੜੀਆਂ ਹਨ ਭਰ ਜਾਂਦੀਆਂ ਹਨ, ਔਗਣਾਂ ਰੂਪੀ ਚੀਕੜ ਨੂੰ ਖਤਮ ਕਰ ਦਿੰਦੀਆਂ ਹਨ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਭਗਤ ਕਬੀਰ ਸਾਹਿਬ ਜੀ ਆਪਣੀ ਬਾਣੀ ਦੇ ਵਿੱਚ ਔਰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹੋਏ ਵਿਰਾਗਵੀ ਸ਼ਬਦ ਉਚਾਰਨ ਕਰਦੇ ਹਨ ਜੀ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ ਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਹਨ। ਪਾਤਸ਼ਾਹ ਜੀ ਸਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਭਾਈ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।